ਜਿਹੜੇ ਨਾਰਥ ਰੀਜਨਸ ਨੇ, ਉਹਨਾਂ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ, ਜਿਹੜੇ ਕਿ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਉੱਪਰ ਹਿਮਾਚਲ ਨਾਲ ਲੱਗ ਰਹੇ ਨੇ, ਜਿਵੇਂ ਪਠਾਨਕੋਟ ਦਾ ਏਰੀਆ ਜਾਂ ਕੁਛ ਹੈ, ਉੱਥੇ ਅੰਮ੍ਰਿਤਸਰ, ਗੁਰਦਾਸਪੁਰ ਅੱਛੀ ਬਾਰਿਸ਼ ਹੋਈ ਹੈ। ਬਟ ਇਹ ਹੈ ਕਿ ਉਹ ਸਿਸਟਮ ਜਿਹੜਾ ਉਹ ਅੱਗੋਂ ਡਿਵੈਲਪ ਨਹੀਂ ਹੋ ਸਕਿਆ, ਉੱਥੇ ਥੋੜਾ ਜਿਹਾ ਸਟੈਗਨੇਟ ਕਰਕੇ ਉਹ ਡਿਸਪਰਸ ਹੋ ਗਿਆ। ਹੁਣ ਜਿਹੜੀ ਪ੍ਰੈਡਿਕਸ਼ਨ ਹੈ ਕਿ ਸੱਤ ਤੋਂ ਡਿਵੈਲਪਮੈਂਟ ਸ਼ੁਰੂ ਹੋਏਗੀ, ਸੋ ਸੱਤ ਅੱਠ ਨੂੰ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ, ਫਿਰ ਵੀ ਆਪਾਂ ਪੂਰਾ ਪੰਜਾਬ ਨਹੀਂ ਲੱਗ ਰਿਹਾ ਕਿ ਕਵਰ ਹੋਏਗਾ, ਕਿਉਂਕਿ ਉਹ ਜਿਹੜਾ ਸਿਸਟਮ ਹੈ ਉਹ ਹੌਲੀ ਹੌਲੀ ਜਿਹੜਾ ਉਹ ਕੰਸੰਟਰੇਟ ਹੋ ਰਿਹਾ ਹੈ। ਸੋ ਕੁਝ ਹਿੱਸਿਆਂ ਦੇ ਵਿੱਚ ਜ਼ਰੂਰ ਉਮੀਦ ਹੈਗੀ ਹੈ ਕਿ ਜਿਹੜੀ ਸੱਤ ਤੇ ਅੱਠ ਨੂੰ ਆਪਾਂ ਬਾਰਿਸ਼ ਜਿਹੜੀ ਆ ਉਹ ਹੋ ਸਕਦੀ ਹੈ। ਕਿਤੇ ਹੈਵੀ ਰੇਨਫਾਲ ਹੋ ਰਹੀ ਹੈ, ਕਿਤੇ ਕਲਾਊਡ ਬਰਸਟ ਹੋ ਰਿਹਾ ਹੈ, ਤਾਂ ਫਿਰ ਜਿਹੜਾ ਵਿੱਚ ਕੁਝ ਏਰੀਆ ਹੈ ਉਹ ਡੈਫਿਸਿਟ ਰਹਿ ਜਾਂਦਾ ਹੈ। ਸੋ ਇਸੇ ਤਰ੍ਹਾਂ ਹੀ ਇਸ ਵਾਰੀ ਜਿਹੜੀਆਂ ਕੰਡੀਸ਼ਨਸ ਨੇ ਉਹ ਪੰਜਾਬ ਨਾਲ ਹੋ ਰਹੀਆਂ ਨੇ। ਥੋੜਾ ਕੰਫਰਟੇਬਲ ਵੈਦਰ ਹੈ, ਕਿਉਂਕਿ ਜਿਹੜੀ ਹਵਾ ਚੱਲ ਰਹੀ ਹੈ ਉਹਦੇ ਨਾਲ ਇੰਨੀ ਹਿਊਮਿਡਿਟੀ ਸਾਨੂੰ ਨਹੀਂ ਫੀਲ ਹੋ ਰਹੀ। ਤੇ ਹੁਣ ਜਿਸ ਤਰ੍ਹਾਂ ਸੱਤ ਅੱਠ ਨੂੰ ਫਿਰ ਸਾਨੂੰ ਲੱਗ ਰਿਹਾ ਕਿ ਡਿਵੈਲਪਮੈਂਟ ਹੈਗੀ ਹੈ, ਬਾਰਿਸ਼ ਵੀ ਹੈਗੀ ਹੈ, ਸੋ ਹੁਣ ਜਿਵੇਂ ਤਿੰਨ ਚਾਰ ਦਿਨ ਆਪਾਂ ਨੂੰ ਥੋੜਾ ਜਿਹਾ ਰਿਲੀਫ ਰਹੇਗਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਇਸ ਵੇਲੇ ਹੈਗੇ ਹਾਂ Ludhiana ਸ਼ਹਿਰ ਦੇ ਪੀਏਯੂ ਦੇ ਵਿੱਚ। ਤੁਹਾਨੂੰ ਦੱਸ ਦੇਵਾਂ ਕਿ ਲਗਾਤਾਰ ਅ, ਅਗਸਤ ਦੇ ਮਹੀਨੇ ਸ਼ੁਰੂਆਤ ਹੋ ਚੁੱਕੀ ਹੈ, ਲੇਕਿਨ ਲਗਾਤਾਰ ਹਰ ਇੱਕ ਨੂੰ ਇੰਤਜ਼ਾਰ ਸੀਗਾ ਕਿ ਅ, ਜੁਲਾਈ ਦੀ ਤਰ੍ਹਾਂ ਕੁਝ ਸ਼ੁਰੂਆਤੀ ਦਿਨਾਂ ਦੀ ਤਰ੍ਹਾਂ ਇਸ ਵਾਰੀ ਵੀ ਕੁਝ ਮੀਂਹ ਜਿਹੜਾ ਵਾ ਦੇਖਣ ਨੂੰ ਮਿਲੇਗਾ। ਲੇਕਿਨ ਸ਼ੁਰੂਆਤੀ ਦਿਨਾਂ 'ਚ ਮੀਂਹ ਤਾਂ ਹੋਇਆ, ਲੇਕਿਨ ਇੰਨੇ ਵੇ ਦੇ ਨਾਲ ਨਹੀਂ ਹੋਇਆ ਕਿ ਤੁਸੀਂ ਕਹਿ ਲਓ ਕਿ ਥੋੜੀ ਰਾਹਤ ਮਿਲੀ ਹੋਵੇ, ਕਿਉਂਕਿ ਆਉਣ ਵਾਲੇ ਦਿਨਾਂ 'ਚ ਵੀ ਅ, ਲੱਗ ਰਿਹਾ ਹੈ ਕਿ ਅਜੇ ਬਰਸਾਤਾਂ ਜਿਹੜੀਆਂ ਨੇ ਕਾਫੀ ਥੋੜੀਆਂ ਦੂਰ ਹੀ ਨੇ ਔਰ ਆਉਣ ਵਾਲੇ ਦੋ ਚਾਰ ਦਿਨਾਂ 'ਚ ਵੀ ਲੱਗਦਾ ਵਾ ਅਜੇ ਅ, ਸ਼ਾਂਤੀ ਹੀ ਹੈ, ਕਿਉਂਕਿ ਅਗਰ ਮੈਮ ਕੇ ਕੇ ਗਿੱਲ ਦੀ ਜਾਣੀਏ ਤੇ ਇਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਆਉਣ ਵਾਲੇ ਦੋ ਚਾਰ ਦਿਨ ਕਿੱਦਾਂ ਦੇ ਰਹਿਣਗੇ ਔਰ ਬਰਸਾਤਾਂ ਜਿਹੜੀਆਂ ਇਸ ਮਾਨਸੂਨ ਦੇ ਵਿੱਚ ਕਦੋਂ ਦੇਖਣ ਨੂੰ ਮਿਲਣਗੀਆਂ ਅਗਸਤ ਦੇ ਮਹੀਨੇ ਦੇ ਵਿੱਚ, ਕਿਉਂਕਿ ਅਸੀਂ ਪੰਜ ਤਰੀਕ ਅੱਜ ਹੋ ਚੁੱਕੀ ਹੈ, ਆਉਣ ਵਾਲੇ ਦਿਨ ਕਿੱਦਾਂ ਦੇ ਰਹਿੰਦੇ ਨੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ।
ਸੋ ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਅ, ਸ਼ੁਰੂਆਤੀ ਜਿਹੜੇ ਇੱਕ ਦੋ ਦਿਨ ਸੀ ਉਹਦੇ ਥੋੜੀ ਬਾਰਿਸ਼, ਛੁੱਟ-ਪੁੱਟ ਬਾਰਿਸ਼ ਹੋਈ, ਪਰ ਉਸ ਵੇ ਨਾਲ ਨਹੀਂ ਹੋਈ ਜਿੱਦਾਂ ਅਸੀਂ ਸੋਚਿਆ ਸੀ?
ਹਾਂਜੀ, ਅ, ਦੇਖੋ, ਜਿਹੜਾ ਸ- ਪੂਰੇ ਪੰਜਾਬ ਦੀ ਜੇ ਆਪਾਂ ਪਿਕਚਰ ਕਰਦੇ ਹਾਂ ਤਾਂ ਸ- ਮਤਲਬ ਇਹ ਨਹੀਂ ਆਪਾਂ ਕਹਿ ਸਕਦੇ ਕਿ ਕਿਤੇ ਵੀ ਬਾਰਿਸ਼ ਨਹੀਂ ਹੋਈ।
ਹੂੰ ਹੂੰ
ਜਿਹੜੇ ਨਾਰਥ ਰੀਜਨਸ ਨੇ, ਉਹਨਾਂ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ, ਜਿਹੜੇ ਕਿ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਉੱਪਰ ਹਿਮਾਚਲ ਨਾਲ ਲੱਗ ਰਹੇ ਨੇ, ਜਿਵੇਂ ਪਠਾਨਕੋਟ ਦਾ ਏਰੀਆ ਜਾਂ ਕੁਛ ਹੈ, ਉੱਥੇ ਅੰਮ੍ਰਿਤਸਰ, ਗੁਰਦਾਸਪੁਰ ਅੱਛੀ ਬਾਰਿਸ਼ ਹੋਈ ਹੈ।
ਜੀ ਜੀ ਪਠਾਨਕੋਟ। ਜੀ।
ਬਟ ਇਹ ਹੈ ਕਿ ਉਹ ਸਿਸਟਮ ਜਿਹੜਾ ਉਹ ਅੱਗੋਂ ਡਿਵੈਲਪ ਨਹੀਂ ਹੋ ਸਕਿਆ, ਹੈ ਨਾ, ਉੱਥੇ ਹੀ ਥੋੜਾ ਜਿਹਾ ਸਟੈਗਨੇਟ ਕਰਕੇ ਉਹ ਡਿਸਪਰਸ ਹੋ ਗਿਆ।
ਜੀ। ਹੂੰ ਹੂੰ
ਬਟ ਹੁਣ ਹਲੇ ਥੋੜੇ ਇੱਕ ਦੋ ਦਿਨ ਕਲਾਊਡੀ ਕੰਡੀਸ਼ਨਸ ਰਹਿਣਗੀਆਂ, ਥੋੜ੍ਹੀਆਂ ਪਾਰਟਲੀ ਕਲਾਊਡੀ ਕੰਡੀਸ਼ਨਸ, ਕਿਉਂਕਿ ਅੱਜ ਵੀ ਦੇਖ ਰਹੇ ਹਾਂ ਆਪਾਂ ਥੋੜੀ ਸਲੋ ਵਿੰਡ ਜਿਹੜੀ ਆ ਬਲੋ ਕਰ ਰਹੀ ਹੈ ਤੇ ਉਹਦੇ ਨਾਲ ਕਲਾਊਡਸ ਜਿਹੜੇ ਨੇ ਉਹ ਮਤਲਬ ਡਿਸਪਰਸ ਜੇ ਹੋ ਰਹੇ ਨੇ, ਬਟ ਬਾਰਿਸ਼ ਨਹੀਂ ਹੋ ਰਹੀ ਹੈ ਨਾ।
ਜੀ। ਹੂੰ ਹੂੰ
ਬਟ ਸਿਸਟਮ ਜਿਸ ਤਰ੍ਹਾਂ ਥੋੜਾ ਜਿਹਾ ਕੰਸੰਟਰੇਟ ਹੋ ਰਿਹਾ ਹੈ ਤੇ ਹੁਣ ਜਿਹੜੀ ਪ੍ਰੈਡਿਕਸ਼ਨ ਹੈ ਕਿ ਸੱਤ ਤੋਂ ਡਿਵੈਲਪਮੈਂਟ ਸ਼ੁਰੂ ਹੋਏਗੀ, ਸੋ ਸੱਤ ਅੱਠ ਨੂੰ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ, ਫਿਰ ਵੀ ਆਪਾਂ ਪੂਰਾ ਪੰਜਾਬ ਨਹੀਂ ਲੱਗ ਰਿਹਾ ਕਿ ਕਵਰ ਹੋਏਗਾ, ਕਿਉਂਕਿ ਉਹ ਜਿਹੜਾ ਸਿਸਟਮ ਹੈ ਉਹ ਹੌਲੀ ਹੌਲੀ ਜਿਹੜਾ ਉਹ ਕੰਸਨਟਰੇਟ ਹੋ ਰਿਹਾ।
ਜੀ। ਹੂੰ ਹੂੰ ਜੀ।
ਸੋ ਕੁਛ ਹਿੱਸਿਆਂ ਦੇ ਵਿੱਚ ਜ਼ਰੂਰ ਉਮੀਦ ਹੈਗੀ ਹੈ ਕਿ ਜਿਹੜੀ ਸੱਤ ਤੇ ਅੱਠ ਨੂੰ ਆਪਾਂ ਬਾਰਿਸ਼ ਜਿਹੜੀ ਆ ਉਹ ਹੋ ਸਕਦੀ ਹੈ।
ਸੋ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅ, ਕੁਝ ਥਾਵਾਂ ਤੇ ਬਹੁਤ ਅੱਛੀ ਬਾਰਿਸ਼ ਹੋਈ ਹੈ ਔਰ ਅਸੀਂ ਸਾਰਿਆਂ ਨੇ ਦੇਖਿਆ ਕਿਸ ਪ੍ਰਕਾਰ ਦੇ ਨਾਲ ਹਿ- ਹਿਮਾਚਲ ਦੀ ਸਾਈਡ ਤੇ ਕਿਸ ਤਰ੍ਹਾਂ ਅ, ਮਾਨਸੂਨ ਦਾ ਪ੍ਰਕੋਪ ਚੱਲ ਰਿਹਾ, ਬੱਦਲ ਫਟ ਰਹੇ ਉੱਥੇ ਕਾਫੀ ਜ਼ਿਆਦਾ, ਔਰ ਇੱਥੇ ਤੱਕ ਕਿ ਦਿੱਲੀ ਵਰਗੇ ਸ਼ਹਿਰ ਦੇ ਵੀ ਆਸ-ਪਾਸ ਜਿਹੜਾ ਵਾ ਬੱਦਲ ਫਟ ਰਹੇ ਹੈਗੇ ਨੇ, ਉੱਥੇ ਵੀ ਬਰਸਾਤ ਇੰਨੀ ਜ਼ਿਆਦਾ ਹੋਈ ਹੈ। ਕਿਹਾ ਜਾਂਦਾ ਕਿ ਅਗਰ ਸੌ ਮਿਲੀਮੀਟਰ ਬਾਰਿਸ਼ ਹੋਵੇ ਤਾਂ ਇੱਕ ਇੱਦਾਂ ਹੁੰਦਾ ਕਿ ਜਿਵੇਂ ਬਾਰਿਸ਼ ਦਾ ਬੱਦਲ ਇੱਕ ਨੇੜੇ ਤੇੜੇ ਫਟਿਆ ਹੋਵੇ ਤਾਂ ਇੰਨੀ ਬਾਰਿਸ਼ ਇੰਨੇ ਤੇ ਸਮੇਂ ਦੇ ਵਿੱਚ ਹੋ ਜਾਵੇ, ਘੰਟੇ ਘੰਟੇ ਦੇ ਵਿੱਚ ਤਾਂ ਫੀਲ ਕੀਤਾ ਜਾਂਦਾ। ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਇੰਨੇ ਸ਼ੋਰਟ ਟਾਈਮ ਦੇ ਵਿੱਚ ਇੰਨੀ ਇੰਨੀ ਬਾਰਿਸ਼ ਜਿਹੜੀ ਹੈ ਇੱਕ ਹੀ ਸਥਾਨ ਤੇ ਹੋ ਰਹੀ ਹੈ ਔਰ ਉਹ ਅੱਗੇ ਗਰੋ ਨਹੀਂ ਕਰ ਪਾ ਰਹੀ, ਉੱਥੇ ਹੀ ਰਹਿ ਜਾਂਦੀ ਹੈ, ਜਿਹਨਾਂ ਕਿਉਂਕਿ ਉਸ ਦਾ ਅਸਰ ਜਿਹੜਾ ਅਗਲੇ ਦਿਨ ਪੰਜਾਬ ਵਿੱਚ ਜ਼ਰੂਰ ਦੇਖਣ ਨੂੰ ਮਿਲਿਆ ਕਿ ਅਗਰ ਕੱਲ੍ਹ ਸ਼ਾਮ ਨੂੰ ਦਿੱਲੀ 'ਚ ਬਾਰਿਸ਼ ਹੋਈ ਸੀ ਤਾਂ ਅਗਲੇ ਦਿਨ ਕੁਝ ਸਵੇਰੇ ਕੁਝ ਹਵਾਵਾਂ ਤੇ ਕੁਝ ਬਰਸਾਤ ਦੇਖਣ ਨੂੰ ਮਿਲੀ ਹੈ, ਪਰ ਉਹ ਕੁਝ ਦੇਰ ਦੇ ਲਈ ਰਹੀ ਹੈ।
ਹਾਂਜੀ, ਬਿਲਕੁਲ। ਦੇਖੋ, ਜਿਸ ਤਰ੍ਹਾਂ ਜਿਹੜੇ ਪੰਜਾਬ ਦੇ ਨਾਲ ਜਿਹੜੇ ਐਡਜੋਇਨਿੰਗ ਏਰੀਆਜ਼ ਨੇ, ਜਦੋਂ ਉੱਥੇ ਬਾਰਿਸ਼ ਹੁੰਦੀ ਹੈ ਤਾਂ ਡੈਫੀਨੇਟਲੀ ਜਿਹੜਾ ਇਫੈਕਟ ਆ ਪੰਜਾਬ 'ਤੇ ਆਉਣਾ, ਕਿਉਂਕਿ ਜਿਹੜਾ ਵਿੰਡ ਪੈਟਰਨ ਹੁੰਦਾ ਹੈ ਉਹਦੇ ਨਾਲ ਜਿਹੜੀਆਂ ਵਿੰਡਸ ਨੇ ਉਹ ਅਗਰ ਮੋਇਸਚਰ ਕੈਰੀ ਨਹੀਂ ਕਰਦੀਆਂ, ਬਟ ਉਹਦੇ ਨਾਲ ਥੋੜ੍ਹਾ ਜਿਹਾ ਟੈਂਪਰੇਚਰਸ ਦੇ ਵਿੱਚ ਫੋਲ ਦੇਖਣ ਨੂੰ ਮਿਲਦਾ।
ਹੂੰ ਹੂੰ
ਜਿਵੇਂ ਹੁਣ ਆਪਾਂ ਦੇਖਿਆ ਕਿ ਸਾਡੇ ਕੋਲ ਵੀ ਟੈਂਪਰੇਚਰ ਥਰਟੀ ਫਾਈਵ ਰਿਕਾਰਡ ਕੀਤਾ ਗਿਆ ਪਿਛਲੇ ਦਿਨਾਂ 'ਚ, ਕੱਲ੍ਹ ਜਾਂ ਪਰਸੋਂ, ਹਾਲਾਂਕਿ ਜਿਹੜਾ ਪਹਿਲਾਂ ਥਰਟੀ ਸੈਵਨ ਥਰਟੀ ਏਟ ਤੱਕ ਚਲਾ ਗਿਆ ਸੀ।
ਹੂੰ ਹੂੰ
ਸੋ ਉਹਦੇ ਨਾਲ ਟੈਂਪਰੇਚਰ ਜ਼ਰੂਰ ਫੋਲ ਹੋਇਆ। ਨਾਈਟ ਟੈਂਪਰੇਚਰਸ ਵੀ ਥੋੜ੍ਹੇ ਫੋਲ ਹੋਏ ਆ, ਜਿਵੇਂ ਥਰਟੀ ਵਨ ਤੱਕ ਚਲਾ ਗਿਆ ਸੀ, ਹੁਣ ਸਾਡੇ ਕੋਲ ਟਵੰਟੀ ਨਾਈਨ ਜਿਹੜਾ ਉਹ ਰਿਕਾਰਡ ਹੋਇਆ। ਬਟ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਲਾਊਡ ਬਰਸਟ, ਉਹਦੀਆਂ ਵੀ ਕੁਛ ਕੰਡੀਸ਼ਨਸ ਹੁੰਦੀਆਂ ਨੇ, ਕਿਉਂਕਿ ਉਹ ਲੋਕਲਾਈਜ਼ਡ ਹੁੰਦਾ ਕੁਛ ਜਿਹੜਾ ਉਹਦੇ 'ਚ, ਮਤਲਬ ਕੁਛ ਕਿਲੋਮੀਟਰ ਤੱਕ ਹੀ ਉਹਦਾ ਜਿਹੜਾ ਇਫੈਕਟ ਹੁੰਦਾ, ਅਤੇ ਉਹ ਜਦੋਂ ਕੰਸਨਟਰੇਟ ਹੋ ਜਾਂਦਾ ਤਾਂ ਇੰਨਾ ਜ਼ਿਆਦਾ ਮਤਲਬ ਮਾਸ ਦੇ ਵਿੱਚ ਜਿਹੜਾ ਪਾਣੀ ਹੈ ਉਹ ਗਿਰਦਾ।
ਹੂੰ ਹੂੰ ਜੀ। ਹੂੰ ਹੂੰ ਜੀ।
ਬਟ ਉਹਦੇ ਨਾਲ ਬਾਕੀ ਜਿਹੜੇ ਏਰੀਆਜ਼ ਉਹ ਫਿਰ ਸਗੋਂ ਸ਼ੋਰਟ ਆਫ ਰੇਨਫੋਲ ਰਹਿ ਜਾਂਦੇ ਆ ਨਾ।
ਜੀ।
ਇਸੇ ਤਰ੍ਹਾਂ ਹੀ ਜਿਵੇਂ ਹੁਣ ਦਿੱਲੀ ਦੇ ਵਿੱਚ ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਹਿਮਾਚਲ ਦੇ ਵਿੱਚ ਹੋ ਰਹੀ ਹੈ, ਪਰ ਪੰਜਾਬ ਦੇ ਵਿੱਚ ਉਹਦਾ ਕੰਸਨਟ੍ਰੇਸ਼ਨ ਘੱਟ ਗਈ ਹੈ।
ਜੀ।
ਬਟ ਜੇ ਮਾਨਸੂਨ ਦੀ ਅੱਛੀ ਪ੍ਰੋਗਰੈਸ ਹੋਏ, ਜਿਵੇਂ ਕਿ ਆਪਾਂ ਕਹਿ ਸਕਦੇ ਯੂਨੀਫਾਰਮਲੀ ਪ੍ਰੋਗਰੈਸ ਹੋਏ, ਫਿਰ ਉਹ ਸਾਰੇ ਏਰੀਆਜ਼ ਨੂੰ ਟਾਈਮ ਬਾਏ ਟਾਈਮ ਇਫੈਕਟ ਕਰਦੀ ਹੈ, ਕਿਉਂਕਿ ਉਹਦੇ 'ਚ ਜੋ ਵੀ ਉਹਦੀਆਂ ਬ੍ਰਾਂਚਿਸ ਨੇ, ਕੋਈ ਜਿਵੇਂ ਅਰੇਬੀਅਨ ਸੀ ਦੀ ਬ੍ਰਾਂਚ ਹੈ ਜਾਂ ਬੇ ਆਫ ਬੰਗਾਲ ਦੀ ਬ੍ਰਾਂਚ ਹੈ, ਜਦੋਂ ਇਕੱਠੀਆਂ ਹੋ ਕੇ ਇਫੈਕਟ ਕਰਦੀਆਂ, ਮੋਇਸਚਰ ਲੇਡਨ ਹੁੰਦੇ ਆ ਵਿੰਡਸ, ਤਾਂ ਉਹ ਫਿਰ ਅੱਛੀ ਰੇਨਫੋਲ ਕਾਜ਼ ਕਰਦੀਆਂ।
ਹੂੰ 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 ਹੂੰ
ਬਟ ਜਦੋਂ ਇਸ ਤਰ੍ਹਾਂ ਦੇ ਸਿਸਟਮ ਆ ਜਾਂਦੇ ਆ ਕਿ ਕਿਤੇ ਹੈਵੀ ਰੇਨਫੋਲ ਹੋ ਰਹੀ ਹੈ, ਕਿਤੇ ਕਲਾਊਡ ਬਸਟ ਹੋ ਰਿਹਾ, ਤਾਂ ਫਿਰ ਜਿਹੜਾ ਵਿੱਚ ਕੁਛ ਏਰੀਆ ਹੈ ਉਹ ਡੈਫਿਸਿਟ ਰਹਿ ਜਾਂਦਾ।
ਹੂੰ ਹੂੰ
ਸੋ ਇਸੇ ਤਰ੍ਹਾਂ ਹੀ ਇਸ ਵਾਰੀ ਜਿਹੜੀਆਂ ਕੰਡੀਸ਼ਨਸ ਨੇ ਉਹ ਪੰਜਾਬ ਨਾਲ ਹੋ ਰਹੀਆਂ ਨੇ।
ਮੈਮ, ਅਗਰ ਤਾਪਮਾਨ ਦੀ ਗੱਲ ਕਰੀਏ ਤੇ ਕਿੰਨਾ ਤਾਪਮਾਨ ਇਸ ਸਮੇਂ ਚੱਲਦਾ ਪਿਆ ਔਰ ਆਉਣ ਵਾਲੇ ਦਿਨਾਂ 'ਚ ਇੱਕ ਦੋ ਦਿਨ ਅਗਰ ਆਉਣ ਵਾਲੀ ਗੱਲ ਕਰੀਏ ਤੇ ਕਿੱਦਾਂ ਦੇ ਰਹਿਣਗੇ ਮੌਸਮ?
ਆ ਦੇਖੋ, ਹਲੇ ਟੈਂਪਰੇਚਰਸ ਜਿਵੇਂ ਥੋੜ੍ਹੇ ਜਿਹੇ ਫੋਲ ਕੀਤੇ ਹੈ, ਪਰ ਨੋਰਮਲ ਨਾਲੋਂ ਹਲੇ ਵੀ ਜ਼ਿਆਦਾ ਨੇ।
ਹੂੰ ਹੂੰ
ਜਿਵੇਂ ਨਾਈਟ ਟੈਂਪਰੇਚਰ ਟਵੰਟੀ ਨਾਈਨ ਆ ਤਾਂ ਟਵੰਟੀ ਸਿਕਸ ਡਿਗਰੀ ਨੋਰਮਲ ਹੁੰਦਾ, ਤਾਂ ਦੋ ਤਿੰਨ ਡਿਗਰੀ ਜ਼ਿਆਦਾ ਹੀ ਚੱਲ ਰਿਹਾ। ਇਸੇ ਤਰ੍ਹਾਂ ਹੀ ਥਰਟੀ ਫਾਈਵ ਜੇ ਮੈਕਸੀਮਮ ਹੈ ਤਾਂ ਥਰਟੀ ਥ੍ਰੀ ਨੋਰਮਲ ਹੈ, ਸੋ ਵੀ ਦੋ ਕੁ ਡਿਗਰੀ ਜ਼ਿਆਦਾ ਚੱਲ ਰਿਹਾ।
ਠੀਕ ਹੈ।
ਬਟ ਫਿਰ ਵੀ ਥੋੜਾ ਕੰਫਰਟੇਬਲ ਵੈਦਰ ਹੈ, ਕਿਉਂਕਿ ਜਿਹੜੀ ਹਵਾ ਚੱਲ ਰਹੀ ਹੈ ਉਹਦੇ ਨਾਲ ਇੰਨੀ ਹਿਊਮਿਡਿਟੀ ਸਾਨੂੰ ਨਹੀਂ ਫੀਲ ਹੋ ਰਹੀ। ਤੇ ਹੁਣ ਜਿਸ ਤਰ੍ਹਾਂ ਸੱਤ ਅੱਠ ਨੂੰ ਫਿਰ ਸਾਨੂੰ ਲੱਗ ਰਿਹਾ ਕਿ ਡਿਵੈਲਪਮੈਂਟ ਹੈਗੀ ਹੈ, ਬਾਰਿਸ਼ ਵੀ ਹੈਗੀ ਹੈ। ਸੋ ਹੁਣ ਜਿਵੇਂ ਤਿੰਨ ਚਾਰ ਦਿਨ ਆਪਾਂ ਨੂੰ ਥੋੜਾ ਜਿਹਾ ਰਿਲੀਫ ਰਹੇਗਾ।
ਸੋ ਜਿਸ ਤਰ੍ਹਾਂ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਹਲੇ ਜਿਹੜੇ ਹੈਗੇ ਨੇ ਕੱਲ ਔਰ ਪਰਸੋਂ ਦਿਨ ਹੈਗੇ ਨੇ, ਹਲੇ ਉਹਦੇ 'ਚ ਬਰਸਾਤ ਦੂਰ ਦੂਰ ਤੱਕ ਦੇਖਣ ਨੂੰ ਮਿਲ ਨਹੀਂ ਰਹੀ?
ਹਾਂ, ਦੋ ਕੁ ਦਿਨ ਤਾਂ ਨਹੀਂ ਹੈਗੀ। ਪੰਜ ਤੇ ਛੇ ਨੂੰ, ਸੱਤ ਨੂੰ ਸ਼ਾਮ ਨੂੰ ਡਿਵੈਲਪਮੈਂਟ ਸਟਾਰਟ ਹੋਏਗੀ ਤੇ ਫਿਰ ਅੱਠ ਨੂੰ ਬਾਰਿਸ਼ ਦੇ ਚਾਂਸਸ ਕਾਫੀ।
ਹਲੇ ਵੈਦਰ ਐਜ਼ it is ਐਸਾ ਹੀ ਚੱਲਦਾ ਰਹੇਗਾ ਦੋ ਤਿੰਨ ਦਿਨ?
ਹਾਂਜੀ, ਨੀਅਰ ਅਬਾਊਟ ਆਹੀ ਪੈਂਤੀ ਦੇ ਨੀਅਰ ਅਬਾਊਟ ਟੈਂਪਰੇਚਰ ਜਿਹੜਾ ਦਿਨ ਦਾ ਰਹੇਗਾ। ਤੇ ਹਲੇ ਕਿਉਂਕਿ ਮੌਨਸੂਨ ਸੀਜ਼ਨ ਤਾਂ ਸਾਡੇ ਕੋਲ ਪੂਰਾ ਪਿਆ ਹੈ, near about one and half month ਪਿਆ ਹੈ। ਸੋ ਉਮੀਦ ਕਰਦੇ ਹਾਂ ਕਿ ਜਿਹੜਾ ਨੈਕਸਟ ਫੇਜ਼ ਹੈਗਾ ਉਹ ਸਾਨੂੰ ਅੱਛੀ ਬਾਰਿਸ਼ ਮਿਲੇ।
ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਅਸੀਂ ਮੈਮ ਕੇ ਕੇ ਗਿੱਲ ਜੀ ਨੇ ਸਾਫ਼ ਤੌਰ ਤੇ ਦੱਸਿਆ ਕਿ ਹਲੇ ਅੱਜ ਦੇ ਨਾਲ ਨਾਲ ਜੇ ਕੱਲ ਔਰ ਪਰਸੋਂ ਵੀ ਜਿਹੜਾ ਬਰਸਾਤ ਜਿਹੜੀ ਸੰਭਾਵਨਾ ਨਹੀਂ ਹੈਗੀ, ਲੇਕਿਨ ਉਸ ਤੋਂ ਆਉਣ ਵਾਲੇ ਦਿਨਾਂ 'ਚ ਜਿਹੜਾ ਬਰਸਾਤ ਦੀ ਸੰਭਾਵਨਾ ਜਿਹੜੀ ਹੈ ਜ਼ਰੂਰ ਹੋ ਸਕਦੀ ਹੈ ਔਰ ਅੱਛੀ ਬਾਰਿਸ਼ ਵੀ ਦੇਖਣ ਨੂੰ ਮਿਲ ਸਕਦੀ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।